ਹਾਂਜੀ ਦੋਸਤੋ, BA 1st semester ਦਾ ਪੰਜਾਬੀ ਜਰਨਲ ਦਾ ਪਹਿਲਾ ਸਾਡਾ ਲੈਸਨ ਜਿਹੜਾ ਹੈਗਾ ਉਹ ਹੈਗਾ ਵਾ, ਜਾਂ ਅਸੀਂ ਕਵਿਤਾ ਕਹਿ ਸਕਦੇ ਹਾਂ, ਰਾਧਾ ਸੰਦੇਸ਼, ਧਨੀ ਰਾਮ ਚਾਤ੍ਰਿਕ ਜੀ ਦੁਆਰਾ ਲਿਖਿਆ ਗਿਆ ਇਹ, ਠੀਕ ਹੈ। ਇਹਦੇ ਬਾਰੇ ਗੱਲ ਕਰਾਂਗੇ ਤੇ ਇਹ ਹੈਗਾ ਸੁਰ ਸੰਵੇਦਨਾ ਪੁਸਤਕ ਦੇ ਵਿੱਚੋਂ। ਸਭ ਤੋਂ ਪਹਿਲਾਂ ਅਸੀਂ ਪੜ੍ਹਦੇ ਹਾਂ, ਫਿਰ ਥੋੜ੍ਹਾ ਜਿਹਾ ਡਿਟੇਲ 'ਚ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਰਾਧਾ ਸੰਦੇਸ਼ ਕਵਿਤਾ ਵਿੱਚ ਵਰਣਿਤ ਘਟਨਾਵਾਂ ਦਾ ਸੰਬੰਧ ਭਾਰਤੀ ਹਿੰਦੂ ਮਿਥਿਹਾਸ ਦੇ ਨਾਲ ਹੈ। ਜਦੋਂ ਸ਼੍ਰੀ ਕ੍ਰਿਸ਼ਨ ਜੀ ਨੇ ਕੰਸ ਨੂੰ ਮਾਰ ਕੇ ਮਥੁਰਾ ਦੀ ਰਾਜਗੱਦੀ ਉੱਪਰ ਵਿਰਾਜਮਾਨ ਹੋਏ, ਉਹ ਮੁੜ ਕੇ ਗੋਕਲ ਨਾ ਆਏ ਤਾਂ ਗੋਕਲ ਵਿੱਚ ਵਸਦੀਆਂ ਗੋਪੀਆਂ ਬਹੁਤ ਉਦਾਸ ਹੋ ਗਈਆਂ। ਇਹਨਾਂ ਵਿੱਚੋਂ ਰਾਧਾ ਦਾ ਸ਼੍ਰੀ ਕ੍ਰਿਸ਼ਨ ਜੀ ਲਈ ਬਹੁਤ ਪਿਆਰ ਸੀ। ਸ਼੍ਰੀ ਕ੍ਰਿਸ਼ਨ ਜੀ ਨੇ ਆਪਣੇ ਮਿੱਤਰ ਊਂਦੋ ਨੂੰ ਭੇਜਿਆ ਸੀ ਤਾਂ ਉਹ ਗੋਪੀਆਂ ਨੂੰ ਗਿਆਨ ਉਪਦੇਸ਼ ਦੇ ਆਇਆ। ਊਂਦੋ ਦੀਆਂ ਗੱਲਾਂ ਨੂੰ ਖਿੱਚ ਕੇ ਰਾਧਾ ਨੇ ਜੋ ਉੱਤਰ ਦਿੱਤਾ, ਉਹ ਇਸ ਕਵਿਤਾ ਵਿੱਚ ਅੰਕਿਤ ਕੀਤਾ ਗਿਆ ਹੈ। ਇੱਥੇ ਤੱਕ ਸਾਨੂੰ ਸਿਰਫ ਪਤਾ ਲੱਗ ਰਿਹਾ ਵਾ, ਮਤਲਬ ਕਵਿਤਾ ਦੇ ਵਿੱਚ ਜਿਹੜਾ ਰਾਧਾ ਸੰਦੇਸ਼ ਦੀ ਗੱਲ ਕੀਤੀ ਗਈ ਹੈ ਉਹ ਹੈ ਕਿਸ ਬਾਰੇ ਤੇ ਕਵਿਤਾ ਹੈ ਕਿਸ ਚੀਜ਼ ਦੇ ਲਈ, ਇਸ ਵਿੱਚ ਸਾਨੂੰ ਕਲੀਅਰ ਹੋ ਗਿਆ। ਉਸ ਤੋਂ ਅਸੀਂ ਗੱਲ ਕਰਦੇ ਹਾਂ ਇਹਦੇ ਵਿਸ਼ਾ ਵਸਤੂ ਦੀ। ਰਾਧਾ ਕ੍ਰਿਸ਼ਨ ਜੀ ਦੁਆਰਾ ਭੇਜੇ ਗਿਆਨ ਉਪਦੇਸ਼ ਨੂੰ ਸੁਣ ਕੇ ਹੋਰ ਤੜਫ ਪੈਂਦੀਆਂ ਨੇ ਜਿਹੜੀਆਂ ਗੋਪੀਆਂ ਨੇ। ਪ੍ਰੇਮ ਲਗਨ ਵਿੱਚ ਝੱਲੀ ਹੋਈ ਰਾਧਾ ਕੋਈ ਗੱਲ ਊਂਦੋ ਨਾਲ ਕਰਦੀ ਹੈ ਅਤੇ ਕੋਈ ਗੱਲ ਉਸ ਵੇਲੇ ਸ਼੍ਰੀ ਕ੍ਰਿਸ਼ਨ ਜੀ ਨੂੰ ਸਨਮੁਖ ਕਰ ਲੈਂਦੀ ਹੈ। ਉਹ ਕਹਿੰਦੀ ਹੈ ਕਿ ਗਿਆਨ ਉਪਦੇਸ਼ ਭੇਜ ਕੇ ਕ੍ਰਿਸ਼ਨ ਜੀ ਨੇ ਉਸ ਦੇ ਜ਼ਖਮਾਂ ਤੇ ਲੂਣ ਛਿੜਕਿਆ ਹੈ। ਉਹ ਉਸ ਨੂੰ ਗੱਲਾਂ ਨਾਲ ਝੂਠੇ ਪਰਚਾਵੇ ਦੇਣ ਦਾ ਪ੍ਰਚਾਰ ਕਰ ਰਿਹਾ ਹੈ। ਇਸ ਪ੍ਰਕਾਰ ਉਸ ਦੇ ਅੰਦਰ ਬਿਰਹੋ ਦੀ ਅੱਗ ਹੋਰ ਭੜਕਾ ਰਿਹਾ ਹੈ। ਉਸ ਦੇ ਨਾਲ ਪਿਆਰ ਪਾ ਕੇ ਉਹ ਦਿਨ ਰਾਤ ਤੜਫ ਤੜਫ ਕੇ ਗੁਜ਼ਰਦੀ ਹੈ। ਉਹ ਉਸ ਨੂੰ ਗਿਆਨ ਉਪਦੇਸ਼ ਭੇਜ ਰਿਹਾ ਹੈ, ਪਰ ਆਪ ਉਹ ਕੁੱਬੀ ਮਾਲਣ ਦੇ ਪਿਆਰ ਵਿੱਚ ਫਸ ਗਿਆ ਹੈ। ਅਸਲ ਵਿੱਚ ਉਸ ਦੀ ਆਦਤ ਕਾਲੇ ਭੌਰ ਵਾਲੀ ਹੈ। ਉਸ ਨੂੰ ਜਿੱਥੇ ਕੋਈ ਸੋਹਣੀ ਇਸਤਰੀ ਦਿਖਦੀ ਹੈ, ਉਹ ਉਸ ਉੱਪਰ ਉੱਥੇ ਮੋਹਿਤ ਹੋ ਜਾਂਦਾ ਹੈ। ਅਸਲ ਵਿੱਚ ਉਹ ਗੋਕਲ ਵਿੱਚ ਡੰਗਰ ਚਾਰਦਾ ਹੁੰਦਾ ਸੀ, ਪਰ ਅੱਜ ਮਥੁਰਾ ਦਾ ਰਾਜਾ ਬਣ ਬੈਠਾ ਹੈ। ਇਸ ਕਰਕੇ ਉਸ ਨੂੰ ਕਿਸੇ ਦੇ ਪਿਆਰ ਦੀ ਕੋਈ ਕਦਰ ਨਹੀਂ ਰਹੀ। ਊਂਦੋ ਨੂੰ ਕਹਿੰਦੀ ਹੈ ਕਿ ਉਸ ਦਾ ਕ੍ਰਿਸ਼ਨ ਜੀ ਨਾਲ ਪਿਆਰ ਸੱਚਾ ਅਤੇ ਸਿਦਕ ਭਰਿਆ ਹੈ। ਉਹ ਪਿਆਰ ਕਦੇ ਵੀ ਨਹੀਂ ਟੁੱਟ ਸਕਦਾ। ਕ੍ਰਿਸ਼ਨ ਜੀ ਸਦਾ ਉਸ ਦੇ ਦਿਲ ਵਿੱਚ ਵਸਦੇ ਰਹਿਣਗੇ। ਇਸ ਪਿਆਰ ਦੀ ਥਾਂ ਥਾਂ ਦੀ ਕਥਾ ਛਿੜੇਗੀ। ਕੋਈ ਵੀ ਕੁਬਜਾ ਨੂੰ ਯਾਦ ਨਹੀਂ ਕਰੇਗਾ, ਸਗੋਂ ਹਰ ਕੋਈ ਪਹਿਲਾਂ ਰਾਧਾ ਦਾ ਨਾਮ ਲਵੇਗਾ, ਫਿਰ ਕ੍ਰਿਸ਼ਨ ਦਾ ਨਾਮ ਲਵੇਗਾ। ਅਰਥਾਤ ਲੋਕ ਰਾਧਾ ਕ੍ਰਿਸ਼ਨ ਕਹਿ ਕੇ ਸੱਚੇ ਸਿਦਕ ਪਿਆਰ ਨੂੰ ਯਾਦ ਕਰਦੇ ਹਨ। ਦੇਖੋ, ਬਹੁਤ ਹੀ ਜ਼ਿਆਦਾ ਸੌਖਾ ਇੱਥੇ ਜਿਹੜਾ ਲਿਖਿਆ ਗਿਆ ਕਵੀ ਦੁਆਰਾ, ਠੀਕ ਹੈ। ਜਿਹੜਾ ਇਹਦਾ ਕੇਂਦਰੀ ਭਾਵ ਕਹਿ ਸਕਦੇ ਹਾਂ ਅਸੀਂ, ਇਸ ਨੂੰ ਵਿਸ਼ਾ ਵਸਤੂ ਕਹਿ ਸਕਦੇ ਹਾਂ। ਕੇਂਦਰੀ ਭਾਵ ਹਾਲਾਂਕਿ ਬਹੁਤ ਛੋਟਾ ਹੁੰਦਾ, ਉਹ ਆਪਾਂ ਅੱਗੇ ਕਰ ਰਹੇ ਹਾਂ, ਪਰ ਆਪਾਂ ਜਿਹੜੀ ਗੱਲ ਕਰ ਰਹੇ ਹਾਂ ਇਸ ਵਕਤ ਉਹ ਹੈਗੀ ਹੈ ਸੁਰ ਸੰਵੇਦਨਾ ਪੁਸਤਕ ਦੇ ਵਿੱਚ ਪਹਿਲੇ ਸਾਡੇ ਕਵਿਤਾ ਦੀ ਰਾਧਾ ਸੰਦੇਸ਼ ਦੀ, ਜਿਹਦੇ ਵਿੱਚ ਇਹ ਸਾਰੀਆਂ ਗੱਲਾਂ ਕ੍ਰਿਸ਼ਨ ਜੀ ਦੇ ਦੋਸਤ ਊਂਦੋ ਤੇ ਕ੍ਰਿਸ਼ਨ ਜੀ ਦੇ ਪਿਆਰ ਜਿਹੜਾ ਵਾ ਰਾਧਾ ਦੇ ਨਾਲ ਉਹ ਗੱਲ ਹੋ ਰਹੀ ਹੈ ਤੇ ਉਹਦੇ ਵਿੱਚ ਕੀ ਕੁਝ ਕਿਹਾ ਤੁਸੀਂ ਦੇਖ ਸਕਦੇ ਹੋ। ਗੱਲ ਜਿਹੜੀ ਇੱਥੇ ਹੈਗੀ ਹੈ, ਇੱਥੇ ਉਂਦੋ ਨੂੰ ਭੇਜਿਆ ਸੀ ਸੰਦੇਸ਼, ਠੀਕ ਹੈ, ਸੰਦੇਸ਼ ਦੇਣ ਦੇ ਲਈ। ਇਸ ਪ੍ਰਕਾਰ ਕਵਿਤਾ ਦਾ ਵਿਸ਼ਾ ਗਿਲਿਆ ਬਿਰਹੋ ਨਾਲ ਭਰਪੂਰ ਨਿਹੋਰਿਆ ਪੰਜਾਬੀ ਸਾਹਿਤ ਵਿੱਚ ਇੱਕ ਮੌਲਿਕ ਅਤੇ ਹਰਮਨ ਪਿਆਰੀ ਰਚਨਾ ਹੈ। ਆਪਾਂ ਕੇਂਦਰ ਦੀ ਗੱਲ ਕਰੀਏ ਜਾਂ ਕੇਂਦਰੀ ਭਾਵ ਦੀ, ਸੈਂਟਰ ਆਈਡੀਆ ਦੀ ਗੱਲ ਕਰੀਏ ਤਾਂ ਕੀ ਹੈ? ਰਾਧਾ ਦਾ ਕ੍ਰਿਸ਼ਨ ਜੀ ਲਈ ਸੱਚਾ ਪਿਆਰ ਅਤੇ ਸਿਦਕ ਭਰਿਆ ਸੀ, ਇਸੇ ਕਰਕੇ ਹੀ ਉਸ ਦਾ ਪ੍ਰੇਮ ਦੀ ਕਥਾ ਅਮਰ ਹੈ। ਠੀਕ ਹੈ, ਰਾਧਾ ਦਾ ਕ੍ਰਿਸ਼ਨ ਜੀ ਲਈ ਪ੍ਰੇਮ ਸੱਚਾ ਤੇ ਸਿਦਕ ਭਰਿਆ ਸੀ, ਜਿਸ ਕਰਕੇ ਇਹਨਾਂ ਦੀ ਪ੍ਰੇਮ ਕਥਾ ਜਿਹੜੀ ਹੈ ਉਹ ਅਮਰ ਹੈ। ਪਰ ਇਹਦੇ ਵਿੱਚ ਤੁਸੀਂ ਦੋ ਲਾਈਨਾਂ ਹੋਰ ਐਡ ਕਰਨੀਆਂ ਨੇ। ਰਾਧਾ ਸੰਦੇਸ਼ ਸੁਰ ਸੰਵੇਦਨਾ ਪੁਸਤਕ ਦੇ ਵਿੱਚ ਧਨੀ ਰਾਮ ਚਾਤ੍ਰਿਕ ਜੀ ਦੁਆਰਾ ਲਿਖੀ ਗਈ ਕਵਿਤਾ ਹੈ। ਇਸ ਦਾ ਕੇਂਦਰੀ ਭਾਵ ਹੇਠ ਲਿਖੇ ਅਨੁਸਾਰ ਹੈ। ਉਸ ਤੋਂ ਬਾਅਦ ਤੁਸੀਂ ਇਹ ਲਿਖਣਾ। ਜੇ ਤੁਸੀਂ ਇਦਾਂ ਲਿਖੋਗੇ ਨਾ, ਐਗਜ਼ਾਮੀਨਰ ਨੇ ਬਿਨਾਂ ਪੜ੍ਹੇ ਤੁਹਾਡਾ ਟਿਕ ਮਾਰ ਦੇਣਾ, ਜੇ ਤੁਸੀਂ ਮੇਰੇ ਕਹੇ ਅਨੁਸਾਰ ਜਿਹੜਾ ਵਾ ਲਿਖੋਗੇ। ਇਹ ਤੁਹਾਡੀ ਪਹਿਲੀ ਕਵਿਤਾ ਸੀ। ਉਸ ਤੋਂ ਬਾਅਦ ਸੈਕੰਡ ਕਵਿਤਾ ਦੀ ਅਸੀਂ ਗੱਲ ਕਰਾਂਗੇ ਅਗਲੀ ਵੀਡੀਓ 'ਚ। ਏਕੇ ਦੀ ਬਰਕਤ ਦਾ ਵਿਸ਼ਾ ਵਸਤੂ, ਥੀਮ ਜਾਂ ਫਿਰ ਉਹਦਾ ਕੇਂਦਰੀ ਭਾਵ। ਅਗਲੀ ਵੀਡੀਓ 'ਚ ਮਿਲਦੇ ਹਾਂ। ਧੰਨਵਾਦ। ਵੀਡੀਓ ਨੂੰ Share ਕਰਿਓ, Subscribe ਕਰਿਓ, ਟੈਲੀਗ੍ਰਾਮ ਨੂੰ ਜੁਆਇਨ ਕਰਿਓ ਤੇ ਜਰੂਰ ਸਾਡੇ ਚੈਨਲ ਤੇ ਸਪੋਰਟ ਕਰਿਓ।